ਲਓ ਬਾਈ ਦੋਸਤੋ, ਅੱਜ ਸੋਡੇ ਵਾਸਤੇ ਆਪਾਂ ਇੱਕ ਹੋਰ ਨਗੀਨਾ ਲੱਭ ਕੇ ਲਿਆਏ ਆ। ਨੁਕਰੀ ਸਪੋਰਟਲੈਸ ਵਛੇਰੀ ਆ ਤੇ ਜੇ ਇਹਦੀ ਬਲੱਡ ਲਾਈਨ ਦੀ ਗੱਲ ਕਰੀਏ, ਘੱਲਾਂ ਵਾਲੇ ਚੇਤਕ ਘੋੜੇ ਦੀ ਬੱਚੀ ਆ। ਕਪਾਹ ਦੇ ਫੁੱਟ ਵਰਗੀ ਵਛੇਰੀ ਆ ਮਿੱਤਰੋ, ਪੂਰੀ ਸੋਹਣੀ ਤੇ ਸੁਨੱਖੀ ਵਛੇਰੀ ਆ, ਨੈਚੁਰਲ ਸਪੋਰਟਲੈਸ ਵਛੇਰੀ ਆ। ਖਾਨਦਾਨ ਵੀ ਪੂਰਾ ਚੰਗਾ ਹੋ ਗਿਆ ਮਿੱਤਰੋ। ਬਾਕੀ ਜੇ ਇਹਦੀ ਉਮਰ ਦੀ ਗੱਲ ਕਰੀਏ, ਅਜੇ ਸਾਢੇ ਤਿੰਨ ਮਹੀਨਿਆਂ ਦੀ ਬੱਚੀ ਆ। ਜਿਸ ਹਿਸਾਬ ਨਾਲ ਮਿੱਤਰੋ ਇਹਦੀ ਉਮਰ ਆ ਨਾ, ਉਸ ਹਿਸਾਬ ਨਾਲ ਕੱਦ ਕਾਠ ਚੰਗਾ ਚੱਕਦੀ ਤੁਰੀ ਆਉਂਦੀ ਆ। ਆਉਣ ਵਾਲੇ ਦਿਨਾਂ 'ਚ ਨਾ ਮਿੱਤਰੋ ਇੱਕ ਚੰਗੀ ਘੋੜੀ ਬਣ ਕੇ ਗੱਲਾਂ ਕਰਾ ਦੂਗੀ, ਪੂਰੀ ਵਧੀਆ ਘੋੜੀ ਬਣ ਕੇ ਤਿਆਰ ਹੋਊਗੀ ਇਹ ਵਛੇਰੀ, ਕਿਉਂਕਿ ਅਜੇ ਤਾਂ ਉਮਰ ਹੀ ਛੋਟੀ ਹੈ ਵਛੇਰੀ ਦੀ। ਨੈਚੁਰਲ ਸਪੋਰਟਲੈਸ ਆ ਵਛੇਰੀ। ਤੁਸੀਂ ਮਾਲਕਾਂ ਨਾਲ ਕਰ ਲਓ ਸੰਪਰਕ, ਜਿਸ ਕਿਸੇ ਭਰਾ ਦੇ ਵਛੇਰੀ ਲੱਗਦੀ ਆ ਦਿਲ। ਰੇਟ ਬਾਈ ਇਸ ਦਾ ਫੋਨ ਤੇ ਹੀ ਤੈਅ ਕਰਨਗੇ। ਬਾਕੀ ਮਿੱਤਰੋ ਤੁਸੀਂ ਵਛੇਰੀ ਚੰਗੀ ਤਰ੍ਹਾਂ ਦੇਖਣੀ ਆ, ਜੇ ਜਾ ਕੇ ਪੂਰੀ ਤਸੱਲੀ ਕਰਨੀ ਆ ਤਾਂ ਪਿੰਡ ਆ ਬਾਈ ਦਾ ਦਲਸਿਓਂ ਵਾਲਾ ਪਿੰਡ ਆ, ਜੈਤੋ ਸ਼ਹਿਰ ਦੇ ਨਜ਼ਦੀਕ ਪੈਂਦਾ ਬਿਲਕੁਲ ਪਿੰਡ। ਦਲਸਿਓਂ ਵਾਲੇ ਪਿੰਡ 'ਚ ਇਹ ਵਛੇਰੀ ਖੜ੍ਹੀ ਆ। ਜਾ ਕੇ ਪੂਰੀ ਤਸੱਲੀ ਕਰਕੇ ਤੁਸੀਂ ਇਹ ਵਛੇਰੀ ਖਰੀਦ ਸਕਦੇ ਆ। ਵਛੇਰੀ ਪੂਰੀ ਚੰਗੀ ਆ ਤੇ ਕਰ ਲਓ ਫਿਰ ਮਿੱਤਰੋ ਮਾਲਕਾਂ ਨਾਲ ਸੰਪਰਕ।